ਫਗਵਾੜਾ ਚ ਚੋਰਾ ਦਾ ਕਹਿਰ ਬਦਸਤੂ ਜਾਰੀ ਹੈ ਜਿਸ ਕਨੇ ਜਿੱਥੇ ਇਲਾਕਾ ਵਾਸੀ ਖਾਸੇ ਪਰੇਸ਼ਾਨ ਹਨ ਉੱਥੇ ਹੀ ਚੋਰੀ ਦਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪਰਿੰਦਰ ਨਗਰ ਵਿਖੇ ਜਿੱਥੇ ਕਿ ਚੋਰਾ ਨੇ ਕੰਦ ਪਾੜ ਕੇ ਲੱਖਾਂ ਰੁਪਏ ਦੀ ਨਕਦੀ ਅਤੇ ਲੱਖਾਂ ਰੁਪਏ ਸੋਨੇ ਦੇ ਗਹਿਣੇ ਚੋਰੀ ਕਰ ਲਏਗੇ ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਚੋਰਾ ਦੀ ਭਾਲ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ ਗਈ ਹੈ ਅਸੀਂ ਆਪ ਦੇ ਸਮਾਗ 8 ਵਜੇ ਗਏ ਸੀ ਹਰ ਮੰਤਰ ਸਾਹਿਬ ਬਾਬਾ ਜੀ ਜੈ ਜੀ ਅਸੀਂ ਕੱਲ 1.5 ਵਜੇ ਆ ਜਾਣਾ ਸੀ ਪਰ ਫਤੋ ਤੇ ਰਾਤ ਚੰਨਾ ਦੀ ਆਇਆ ਨਹੀਂ ਹੈ ਯਾਰ ਅਸੀਂ ਸਭ ਸਤਵਾ ਕੋ 7 ਵਜੇ ਕਹ ਰਹੇ ਹਾਂ ਕਿ ਸਾਡੀ ਬਿਮਾਰੀ ਹੈ ਜੋ ਸਾਰਾ ਸਮਾਨ ਬਿਖਰਾ ਪਿਆ ਸੀ ਕੈਸੇ ਸੀਗੇ ਮੇਰੇ ਕਮੇਟੀਆਂ ਦਾ ਕੰਮ ਮੈਂ ਕਰਦੀਆਂ ਲੋਕਾਂ ਦੇ ਪੈਸੇ ਸੀਗੇ ਉਸ ਮੇਰੇ ਆਪਣੇ ਵੀ ਸੀਗੇ ਕੋ ਲੋਕਾਂ ਦੇ ਸੀ ਕੋਈ ਮੈਂ ਕਿਸੇ ਕਮੇਟੀ ਚੱਲੀ ਸੀ 10.5 ਲੱਖ ਰੁਪਏ ਸੀਗਾ ਚਾਰ ਜੋੜੀਆਂ ਮੇਰੇ ਬਾਲੀਆਂ ਦੀਆਂ ਸੀਗੀਆਂ ਉਹ ਮੇਰੇ ਮੁੰਡੇ ਰਿਆਂ ਸੀ ਦੋ ਮੇਰੇ ਆਪਣੀਆਂ ਮੁੰਡੇ ਦੇ ਸ਼ੌਂਕ ਆ ਤੋ ਤੇ ਤੁਸੀਂ ਗਏ ਕਦੋਂ ਆ ਉੱਥੇ ਅਸੀਂ ਆਪ ਹੀ 8:00 ਵਜੇ ਸਾਨੂੰ ਕੱਲ ਕੱਲ ਗਏ ਸੀ ਕੱਲ ਗਏ ਸੀ ਅੱਜ ਆਏ ਆ ਅੱਜ ਆਏ ਆ ਅੱਗੇ ਦੇਖਿਆ ਤੁਸੀਂ ਇਹ ਹਾਂਜੀ ਆਏ ਤੇ ਆਏ ਕਿੱਧਰ ਜੀ ਬੰਦੇ ਕੋਈ ਪਤਾ ਲੱਗਾ ਸਾਨੂੰ ਵੀ ਕੁਝ ਮੈਨੂੰ ਵੀ ਕੁਝ ਵੀ ਪਤਾ ਲੱਗਾ ਸੰਦ ਵੀ ਪਾੜੀ ਹੋਆ ਸਾਡੀ ਜਾਲੀ ਵੀ ਪਾਣੀ ਹੋਆ ਦਰਵਾਜ਼ਾ ਵੀ ਕੁਲਾ ਉੱਪਰ ਲਾਤੀ ਦੀ ਕੋਈ ਕੈਮਰੇ ਵਗੈਰਾ ਲੱਗੇ ਇੱਥੇ ਆਪਣੇ ਮੱਲੇ ਸਾਡੇ ਕੋਲੇ ਜੀ ਨਹੀਂ ਲੱਗਾ ਜਿਹੜਾ ਲੱਗਾ ਉਹ ਪਾਲੇ ਪਾਸੇ ਨੂੰ ਆ ਕੋਈ ਦੇਖਿਆ ਅਸੀਂ ਹੁਣ ਪਲਾ ਕੇ ਬਾਕੀ ਸਾਡੀ ਗਲੀ ਦੀ ਪੂਰੀ ਜਿਹੀ ਕਿਤੇ ਵੀ ਲੱਗੇ ਹੈਗੀ ਕਿ ਤੁਸੀਂ ਆ ਕੇ ਦੇਖਿਆ ਸਵੇਰੇ ਅੱਜ ਹਾਂਜੀ ਹਾਂਜੀ ਚਾਹ ਕੁਝ ਕਰੀ ਤੇ ਕਿੰਨਾ ਤੋਂ ਨੁਕਸਾਨ ਹੋ ਗਿਆ ਆਪਣਾ ਮੇਰਾ ਨੁਕਸਾਨ ਜੀ ਬਾੜੀਆਂ 2-3 ਲੱਖ ਦਾ ਸੋਨਾ ਹੋਣਾ ਆ ਅੰਦਾਜ਼ੇ ਨਾਲੇ ਬਾਕੀ ਮੇਰੇ ਮੁੰਡੇ ਦੇ ਕੰਗਣੇ ਸੀਗੇ ਮੇਂ ਆਪਾਂ ਜੇ ਬਾ ਵੀ ਭਾਰੀਆਂ ਲੰਮੀਆਂ ਬਣਾਈਆਂ ਸੀ ਨਾ ਸੋਚਿਆ ਆਪਣੇ ਨੌ ਨੂੰ ਪਾਉਂਗੀ ਚੱਲ ਮੈਕੀ ਪਾਉਂਦੀ ਆ ਇਹਦੇ ਕੰਗਣੇ ਸੀਗੇ ਇਹਦੇ ਕੜਾ ਵੀ ਸੀ ਲਾਲ ਤੇਰਾ ਨਾ ਕੜਾ ਵੀ ਸੀਗਾ ਤੇਰਾ ਚਾਂਦੀ ਦਾ ਤਰਾ ਵੀ ਜਗਾ ਜੀ ਤੇ ਕੈਸ਼ ਵਗੈਰਾ ਵੀ ਸੀ ਆਪਣੇ ਕੋਲ ਸਾਡੇ 10 ਲੱਖ ਰੁਪਏ ਕਮੇਟੀਆਂ ਦਾ ਕੰਮ ਕਰਦੀ ਸੀ ਮੈਂ ਕਮੇਟੀਆਂ ਅੱਜ ਪਕਤਾਲੀਆਂ ਸੀ ਆਣਾ ਸੀ 10:30 10:30 ਵਜੇ ਬੰਦੇ ਲੈਣ ਕਮੇਟੀਆਂ ਦਾ ਕੰਮ ਸੀ ਮੇਰਾ ਮੈਂ ਕਿਤੇ ਵਾਰੋਂ ਵੀ ਕਮੇਟੀ ਚੱਕੀ ਸੀ ਪਰ ਸੋਣ ਮੈਨੂੰ ਪੈਸੇ ਦਿੱਤੇ ਆ ਥੋੜੇ ਜਿਹੇ ਰਹਿੰਦੇ ਆ ਹੁਣ ਦੇਣੇ ਸੀਗੇ 30000 ਰੁਪਏ ਬਾਕੀ ਮੈਨੂੰ ਕੱਲ ਦੇ ਦਤਾ ਸੀਗਾ ਕੈਸੇ ਦਿੱਤਾ ਸੀ ਕੈਸੇ ਹੀ ਐਸੇ ਘਰੇ ਪੈਸੀ ਗਈ ਹਾਂਜੀ ਸਾਰੇ ਘਰੇ ਸੀ ਜਿਹੜਾ ਫੇਰ 10 ਵਜੇ ਤੱਕ ਦੇ ਦੇਣੀ ਅੱਜ ਉਹ ਬੰਦੇ ਨੇ ਸੱਗੇ ਵੀ ਆ ਕੇ 10 ਵਜੇ ਲੈ ਜਾਈਏ ਆਪਣੀ ਕਮੇਟੀ ਤੇ ਪੁਲਿਸ ਨੂੰ ਮਾਮਲੇ ਨੂੰ ਸੂਚਨਾ ਦਿੱਤੀ ਸੀ ਹਾਂਜੀ ਪੁਲਿਸ ਆਈ ਸੀ ਮੌਕੇ ਤੇ ਹਾਂਜੀ ਆਈ ਸੀ ਤੇ ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਇੰਨੀਆਂ ਚੋਰੀ ਦੀ ਆਵਾਜ਼ ਆਤਾ ਹੁੰਦੀ ਆ ਵਾ ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆਪਾਂ ਮੰਗ ਹੈ ਕਿ ਮੇਨੂੰ ਇਨਸਾਫ ਦਿੱਤਾ ਜਾਵੇ ਮੈਂ ਗਰੀਬਣੀ ਮੈਂ ਤਾਂ ਆਟੋ ਚਲਾਉਂਦਾ ਮਸੇ 10-10 ਰੁਪਏ ਇਕੱਠੇ ਕਰਕੇ ਲਿਆਣਾ ਹੈ ਜੀ ਸਾਨੂੰ ਸਰੇਮ ਤਲਕੇ ਨੂੰ ਸੱਤਾ ਦੇਜਨ ਨੂੰ ਫੋਨ ਆਇਆ ਬੇਦਿਸ਼ੇ ਘਰ ਨੂੰ ਅਹੀਂ ਬਿੱਦਤਾ ਰਾਤੀ ਚੋਰੀ ਹੋ ਗਈ ਤੇ ਜਦੋਂ ਅਸੀਂ ਇੱਥੇ ਆਏ ਤੇ ਤਰਕੰਦ ਦੇਖੀ ਤਾਂ ਗੰਧ ਪੜ ਗਈ ਇਹਨਾਂ ਦਾ ਜੋ ਕੈਸ਼ ਸੀਗਾ ਉਹ ਲੈ ਗਏ ਕੋਸ਼ਣ ਸੋਨਾ ਸੀਗਾ ਉਹ ਲੈ ਗਏ ਟੁੱਟ ਗਏ ਕਿੰਨਾ ਕੈਸ਼ ਲੈ ਗਏ ਤੇ ਕਿੰਨਾ ਸੋਨਾ ਲੈ ਗਏ 6.10 ਲੱਖ ਰੁਪਏ ਦਾ ਕੈਸ਼ ਆ ਸਾਡੇ ਕੋਲ ਘਰ ਪਿਆ ਸੀਗਾ ਤਾਂ ਇਸੇ ਕਾਦੇ ਪੈਸੇ ਸੀਗੇ ਕਮੇਟੀ ਦਾ ਸੀ ਕਮੇਟੀ ਸਾਡੇ ਪਾਉਂਦੀ ਭੈਣ ਦਾ ਦੀ ਅੱਛਾ ਜੀ ਉਹ ਕਮੇਟੀਆਂ ਦੇ ਪੈਸੇ ਸੀਗੇ ਕੋਸ਼ ਕਮਟੀਆਂ ਨੇ ਇੱਕ ਚੱਕੀ ਸੀ ਕੱਲ੍ਹ ਪਰਸੋਂ ਆਪ ਵੀ ਕਿਸੇ ਪਾਸੇ ਪਾਇਸੀ ਤੇ ਆਪਣੀਆਂ ਵੀ ਪਾਉਂਦੀਆਂ ਕਮੇਟੀਆਂ ਹੀ ਉਹ ਇਕੱਠੇ ਪੈਸੇ ਸੀਗੇ ਕਮੇਟੀਆਂ ਦੇ ਪੈਸੇ ਭੁਗਤਾਨ ਕਰਨਾਂ ਦੇ ਸਾਰੇ ਤੇ ਗੋਲ ਕਿੰਨਾ ਸੀ ਜੀ ਗੋਲ ਦਾ ਇਹਨਾਂ ਦੇ 2.5 ਲੱਖ ਤਾਂ ਹੋਣਾ ਸਾਰਾ ਠੀਕ ਆ ਜੀ ਤੇ ਮਤਲਬ ਕਿ ਆਪਾਂ ਨੂੰ ਕਿੱਦਾਂ ਪਤਾ ਲੱਗਾ ਕਿ ਇਹ ਚੋਰੀ ਹੋ ਗਈ ਸਾਡੇ ਨਾਲ ਉਹ ਜਦੋਂ ਆਏ ਸਵੇਰੇ ਤੜਕੇ ਇਹਨਾਂ ਨੇ ਫੰਡਾ ਖੋਲਿਆ ਗੇਟ ਖੋਲ ਕੇ ਜਾ ਦੇਖਿਆ ਤਾਂ ਅੰਦਰੋਂ ਕੰਦ ਪਾੜਿਆ ਮੂਰ ਦੇ ਦਰਵਾਜ਼ਾ ਤੋੜਿਆ ਆਇਆ ਇਹ ਆਂਟੀ ਹੁਣੀ ਕਿਤੇ ਗਏ ਸੀਗੇ ਪਹਿਲਾਂ ਉਹ ਸਾਡੇ ਗਿਆ ਸੀ ਕੱਲ ਮਾਥਾ ਟੇਣ ਗਿਆ ਸੀ ਰਮੰਦਰ ਸਾਹਿਬ ਹਾਂਜੀ ਤੇ ਉੱਥੋਂ ਉਹਨਾਂ ਨੂੰ ਰਾਤੀਂ ਨਾਲ ਰਸ਼ਾਪਾਸ ਦਾ ਲੇਟ ਹੋ ਗਿਆ ਹਾਂਜੀ ਕਿਨੂੰ 2:3 3 ਵਜੇ 1:3 ਵਜੇ ਬਾਸ ਆ ਜਾਣਾ ਸੀਗਾ ਰਸ਼ ਕਰਕੇ ਜਿਆਦਾ ਕਰਕੇ ਇਹ ਲੇਟ ਆਏ ਤਾਂ ਸਵੇਰੇ 7 ਵਜੇ ਲੇਟ ਆਏ ਤਾਂ ਸਵੇਰੇ 7:15 ਵਜੇ ਲੱਗਣ ਤੇ ਲਗਭਗ ਕਿੰਨਾ ਕਨਸਾਨ ਹੋ ਗਿਆ ਨੁਕਸਾਨ ਦੇਖੋ 10 ਲੱਖ ਤੱਕ ਐਸੀ ਸੀ ਕਹਿੰਦੇ ਕੋਲ ਜੋ ਉਹਨਾਂ ਕੋਲ ਪਤਾ ਹੀ ਨਹੀਂ ਹੈ ਬਾਕੀ 2.5 ਲੱਖ ਦੀ ਰੇਂਜ ਦੇ ਵਿੱਚ ਇਹਨਾਂ ਦਾ ਗਿਣਨ ਸੀਗੇ ਸੋਨਾ ਜਿੰਦਾ ਗਿਆ ਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ ਪੋਚਾਂਗੇ ਕਿ ਕਰ ਦਿੱਤੀ ਆ ਬਹੁਤ سارے ਐਸੇ ਇਨਕੁਆਰੀ ਸਾਰੇ ਕਰਕੇ ਗਿਆ ਹੋ ਕੋਈ ਕੈਮਰੇ ਵਗੈਰਾ ਲੱਗੇ ਆਪਣੇ ਇੱਥੇ ਸੀਸੀਟੀਵੀ ਕੈਮਰੇ ਸਾਰ ਨਹੀਂ ਐ ਇੱਕੋ ਲੱਗਾ ਉਹ ਹੋਰ ਸਰ ਉਹ ਨੂੰ ਹੋ ਤੁਝੇ ਬੱਸੇ ਕੀਤਾ ਤਾਂ ਕੋਈ ਸਰ ਪਤਾ ਲੱਗਾ ਕਿੱਧਰ ਜੀ ਆਏ ਆ ਆਏ ਤਾਂ ਪਲਾਖਾਲੂ ਬਲਾਡ ਵਿੱਚ ਨਹੀਂ ਆ ਅੱਛਾ ਜੇ ਤੁਹਾਨੂੰ ਇਹਦਾ ਮੋਗਾ ਕੀਤਾ ਆਏ ਇੱਧਰ ਦੇ ਜਾਓ